ਇਹ ਨਗਰ ਬਹੁਤ ਕਰਮ ਵਾਲਾ, ਬੜਾ ਕਿਸਮਤ ਵਾਲਾ। ਇਸ ਨਗਰ ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ।
ਵੀ ਸਾਰੇ ਕੇ ਸਾਰੇ ਬੰਦੇ ਸਾਥ ਦਿੰਦੇ ਆ, ਰਾਤ ਨੂੰ ਬਾਰਾਂ, ਇੱਕ, ਦੋ ਵਜੇ, ਦੋ ਵੀ ਵੱਜ ਜਾਂਦੇ ਆ ਪ੍ਰੋਗਰਾਮ ਚੱਲਦੇ ਚੱਲਦੇ। ਬਹੁਤ ਚੰਗੀ ਗੱਲ ਹੈ ਜੀ, ਉਪਰਾਲਾ ਤਾਂ ਬਹੁਤ ਚੰਗਾ ਹੈ।
ਦਿਓ, ਰਹਿਣ ਦਿਓ ਵਰਿੰਦਾਵਨ ਸਾਨੂੰ ਰਹਿਣ ਦਿਓ।
ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵੱਲੋਂ, ਭਗਤਾਂ ਦੇ ਵੱਲੋਂ, ਸ਼ਰਧਾਲੂਆਂ ਦੇ ਵੱਲੋਂ ਖਾਟੂ ਸ਼ਾਮ ਜੀ ਦਾ ਜਿਹੜਾ ਜਨਮ ਦਿਹਾੜਾ ਏ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਏ, ਜਿਹਦੇ ਵਿੱਚ ਕਿ ਅਹ, ਪੂਰੀ ਪੰਚਾਇਤ ਅਤੇ ਸੰਤ ਪੁਰੀ ਵਾਲੇ ਜੀ ਵੱਲੋਂ ਸ਼ਮੂਲੀਅਤ ਕੀਤੀ ਗਈ। ਗੱਲਬਾਤ ਵੀ ਕਰਦੇ ਆ। ਸੰਤ ਜੀ, ਅੱਜ ਭਗਵਾਨ ਜੀ ਦਾ ਜਿਹੜਾ ਜਨਮ ਦਿਨ ਆ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਬੋਲੋ ਖਾਟੂ ਸ਼ਾਮ ਜੀ ਮਹਾਰਾਜ ਕੀ ਜੈ। ਇਹ ਨਗਰ ਬਹੁਤ ਕਰਮ ਵਾਲਾ, ਬੜਾ ਕਿਸਮਤ ਵਾਲਾ। ਇਸ ਨਗਰ ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ। ਇਹ ਸਾਰੇ ਨਗਰ ਦਾ ਏਕਾ ਬਹੁਤ ਹੈ। ਇਸ ਨਗਰ ਦੇ ਵਿੱਚ ਧਰਮੀ ਕਰਮੀ ਬਹੁਤ ਹੈ। ਇਸ ਨਗਰ ਦੇ ਵਿੱਚ ਪੂਜਾ ਪਾਠ ਬਹੁਤ ਜ਼ਿਆਦਾ ਹੁੰਦੇ ਰਹਿੰਦੇ ਹੈ। ਨਗਰ ਹੈ। ਅੱਜ ਖਾਟੂ ਸ਼ਾਮ ਜੀ ਦਾ ਦਿਨ ਅਸੀਂ ਮਨਾ ਰਹੇ ਹਾਂ। ਸਵੇਰੇ ਵੀ ਮਨਾਇਆ ਸੀ। ਸਵੇਰੇ ਤਾਂ ਸਾਰੀ ਵਰਲਡ 'ਚ ਉਹਨਾਂ ਦੀ ਮਾਨਤਾ ਹੋ ਰਹੀ ਹੈ। ਸਾਰੀ ਦੁਨੀਆ 'ਚ ਉਹਨਾਂ ਦੇ ਪੂਜਾ ਪਾਠ ਮਾਨਤਾ ਕਰ ਰਹੇ ਲੋਕ, ਜੱਗ ਜੁਗ ਕਰ ਰਹੇ। ਸੋ ਬੜਾ ਅੱਛਾ ਕਾਰਜ ਹੋ ਰਿਹਾ ਖਾਟੂ ਸ਼ਾਮ ਜੀ ਦੀ ਯਾਦ ਵਿੱਚ। ਧਰਤੀ ਦੇ ਉੱਪਰ ਬੜੇ ਧਰਮ ਕਰਮ, ਪੂਜਾ ਪਾਠ, ਸਤਸੰਗ, ਸੇਵਾ ਸਿਮਰਨ, ਥੈਂ ਥੈਂ ਉਹਨਾਂ ਦੇ ਸੇਵਕ ਥੈਂ ਥੈਂ ਸੇਵਾ ਸਿਮਰਨ ਦੇ ਵਿੱਚ ਲੱਗੇ ਆ। ਚਲੋ ਮਹਾਰਾਜ ਸਾਰਿਆਂ ਦਾ ਭਲਾ ਕਰੇ, ਪਰਮਾਤਮਾ ਸਾਰਿਆਂ ਤੇ ਸੁੱਖ ਸ਼ਾਂਤੀ ਰੱਖੇ, ਸਾਰੀ ਦੁਨੀਆ ਦਾ ਭਲਾ ਹੋਵੇ। ਬੋਲੋ ਖਾਟੂ ਸ਼ਾਮ ਜੀ ਮਹਾਰਾਜ ਕੀ ਜੈ। ਈਸ਼ਵਰ ਹੈ। ਸਾਰੇ ਅਸੀਂ ਜਿਤਨੇ ਵੀ ਧਰਮ ਹੈ, ਜਿਤਨੀ ਵੀ ਜਾਤੀਆਂ ਬਰਾਦਰੀਆਂ, ਪਰ ਇਹ ਸਭ ਪਰਮਾਤਮਾ ਦੇ ਹੀ ਹੈ। ਔਰ ਸਾਰਿਆਂ ਦੀ ਕਿਰਪਾ ਦੇ ਨਾਲ ਪਰਮਾਤਮਾ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ, ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਰੱਖ ਰਿਹਾ ਔਰ ਸਾਰਿਆਂ ਦਾ ਭਲਾ ਹੋ ਰਿਹਾ। ਸਾਰਿਆਂ ਦੀ ਲੋਕ ਪਰਲੋਕ ਤੇ ਰੱਖਿਆ ਵੀ ਉਹ ਕਰਨੇ ਵਾਲਾ, ਖੰਡਾ ਬ੍ਰਹਮੰਡਾਂ ਦੀ ਉਤਪਤੀ, ਪਾਲਣਾ, ਸੰਘਾਰ ਕਰਨੇ ਵਾਲਾ ਵੀ ਪਰਮਾਤਮਾ, ਰੱਖਿਆ ਕਰਨੇ ਵਾਲਾ ਵੀ ਪਰਮਾਤਮਾ। ਉਸੇ ਪਰਮਾਤਮਾ ਦੀ ਸਾਰੀ ਦੁਨੀਆ 'ਚ ਖੰਡਾ ਬ੍ਰਹਮੰਡਾਂ 'ਚ ਪੂਜਾ ਪਾਠ ਹੋ ਰਿਹਾ। ਬੋਲੋ ਖਾਟੂ ਸ਼ਾਮ ਜੀ ਦੀ।
ਵੀ ਮਨਾਇਆ ਜਾ ਰਿਹਾ ਹੈ। ਹਰ ਅ, ਧਰਮ ਤੋਂ ਉੱਪਰ ਉੱਠ ਕੇ ਹਰੇਕ ਧਰਮ ਦਾ ਬੰਦਾ ਇਸ ਦੇ ਵਿੱਚ ਸ਼ਮੂਲੀਅਤ ਕਰ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਮੈਂ ਸਾਰਿਆਂ ਨੂੰ ਸ਼੍ਰੀ ਖਾਟੂ ਸ਼ਾਮ ਜੀ ਦੇ ਜਨਮ ਦਿਹਾੜੇ ਤੇ ਬੜੀ ਧੂਮਧਾਮ ਨਾਲ ਪਹੁੰਚੀ ਸੰਗਤ, ਸਾਡੇ ਪ੍ਰਬੰਧਕ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਔਰ ਸਭ ਤੋਂ ਬੜਾ ਆਸ਼ੀਰਵਾਦ ਜਿਹੜਾ ਹੈ ਸਵਾਮੀ ਨਿਤਿਆਨੰਦ ਜੀ ਮਹਾਰਾਜ ਭੂਰੀ ਵਾਲੇ ਆਸ਼ਰਮ ਮੁੱਲਾਂਪੁਰ ਗਰੀਬਦਾਸ ਤੋਂ ਇਹਨਾਂ ਨੇ ਆ ਕੇ ਆਪਣੇ ਚਰਨ ਪਾਏ ਆ, ਸਾਰਿਆਂ ਨੂੰ ਆਸ਼ੀਰਵਾਦ ਦਿਆ। ਸੋ ਹਾਰੇ ਕਾ ਸਹਾਰਾ ਖਾਟੂ ਸਹਾਰੇ ਕੀ ਜੈ, ਖਾਟੂ ਸ਼ਾਮ ਜੀ ਕੀ ਜੈ। ਸੋ ਕਹਿੰਦੇ ਮੈਂ ਬਹੁਤਾ ਟਾਈਮ ਨਾ ਲੈਂਦੇ, ਕਲਾਕਾਰ ਬੈਠੇ ਆ, ਸੰਤਾਂ ਨੇ ਜਾਣਾ। ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਜੀ।
ਸੋ ਅੱਜ ਜਿਹੜੀ ਪੂਰੀ ਪੰਚਾਇਤ ਵੀ ਇੱਥੇ ਪਹੁੰਚੀ ਹੈ, ਸਾਰਿਆਂ ਨੂੰ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਵੀਰ ਜੀ। ਅੱਜ ਬੜੀ ਧੂਮਧਾਮ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜਾ ਖਾਟੂ ਸ਼ਾਮ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਅੱਜ ਮੁੱਲਾਂਪੁਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਕੀ ਕੀ ਤਿਆਰੀ ਹੈ ਜਿਹੜੀ ਤੁਹਾਡੇ ਵੱਲੋਂ ਕੀਤੀ ਗਈ ਹੈ ਤੇ ਕੀ ਕੀ ਪ੍ਰੋਗਰਾਮ ਹੈ, ਉਹਦੇ ਬਾਰੇ ਦੱਸੋ।
ਸਾਡੇ ਵੱਲੋਂ, ਸਾਡੇ ਪਿੰਡ ਦੇ ਵੱਲੋਂ ਜਿਹੜੇ ਖਾਟੂ ਸ਼ਾਮ ਦੇ ਪ੍ਰੇਮੀ ਹੈ, ਸਾਰਾ ਗਰੁੱਪ ਹੈ ਆਪਣਾ, ਪੰਚਾਇਤ ਮੈਂਬਰ ਸਾਡੇ ਨਾਲ ਹੈ, ਨੌਜਵਾਨ ਸਾਡੇ ਨਾਲ ਹੈ ਜੀ, ਸਾਰੇ ਹਰ ਵੇਲੇ ਖੜੇ ਰਹਿੰਦੇ ਆ ਜੀ। ਤੇ ਸਵੇਰੇ ਅਸੀਂ ਆਪਣੇ ਮੰਦਿਰ 'ਚ ਅ, ਖਾਟੂ ਸ਼ਾਮ ਜੀ ਦਾ ਉਹ ਅ, ਕੀਰਤਨ ਕਰਵਾਇਆ ਸੀਗਾ ਜੀ, ਅ, ਖਾਟੂ ਸ਼ਾਮ ਪ੍ਰੇਮੀਆਂ ਦੀ ਤਰਫੋਂ ਕਰਵਾਇਆ ਸੀਗਾ। ਤੇ ਇਹ ਖਾਟੂ ਸ਼ਾਮ ਸ੍ਰੀ ਅ, ਖਾਟੂ ਸ਼ਾਮ ਸੇਵਾ ਦਲ ਤੋਂ ਵੱਲੋਂ ਇਹ ਰਾਤ ਨੂੰ ਜਿਹੜਾ ਪ੍ਰੋਗਰਾਮ ਹੁੰਦਾ ਹੈ ਨਾਰਮਲੀ, ਇਹ ਸਾਰੇ ਭਾਈਚਾਰਾ ਇਕੱਠਾ ਹੋ ਕੇ ਕਰਾਉਂਦਾ ਹੈ ਜੀ, ਸਾਰਾ ਪਿੰਡ ਕਰਾਉਂਦਾ ਹੈ ਤੇ ਬਹੁਤ ਵਧੀਆ ਲੱਗਦਾ। ਅੱਜ ਦੁਪਹਿਰੇ ਤੁਲਸੀ ਵਿਆਹ ਵੀ ਸੀਗਾ ਅੱਜ, ਉਹ ਵੀ ਪੁਰਾਣੇ ਜਿਹੜਾ ਧਰਮਸ਼ਾਲਾ ਵਾਲੇ ਮੰਦਿਰ 'ਚ, ਬਾਜ਼ਾਰ ਵਾਲੀ ਧਰਮਸ਼ਾਲਾ ਵਾਲੇ ਮੰਦਿਰ 'ਚ ਮਨਾਇਆ ਗਿਆ, ਬਹੁਤ ਹੁੰਮ ਹੁਮਾ ਕੇ ਮਨਾਇਆ ਗਿਆ ਹੈ। ਤੇ ਇਹ ਜਿਹੜੇ ਨੌਜਵਾਨ ਅਹ, ਜਿਹੜੇ ਭਗਤੀ ਵੱਲ ਜੁੜ ਰਹੇ ਹੈ, ਬਹੁਤ ਚੰਗਾ ਲੱਗਦਾ ਏ। ਤੇ ਨਵੀਂ ਪੰਚਾਇਤ ਸਾਡੇ ਬਣੇ ਆ, ਸਾਡੇ ਸਾਰੇ ਵੀਰ ਬਣੇ ਆ, ਠੀਕ ਹੈ, ਸਾਡੇ ਸਰਪੰਚ ਬਸ, ਅਹ, ਸਾਹਿਬ ਮੇਰਾ ਛੋਟਾ ਵੀਰ, ਤੇ ਇਹ ਇਹਨਾਂ ਦਾ ਜਿਹੜਾ ਹੁੰਗਾਰਾ ਹੈ ਵੀ ਹਾਂਜੀ ਅਸੀਂ ਪਿੰਡ ਨੂੰ ਅਹ, ਕਰਨਾ ਕਿਤੇ ਨਾ ਕਿਤੇ ਤੇ ਲੈ ਕੇ ਜਾਣਾ ਹੈ, ਇਹ ਬਹੁਤ ਚੰਗੀ ਗੱਲ ਹੈ। ਤੇ ਸਾਰੇ ਪ੍ਰੇਮੀ ਅਗਰ ਜੁੜ ਰਹੇ ਹੈ, ਸਾਰਾ ਕੁਝ ਹੋ ਰਿਹਾ, ਦੇਖੋ ਲੰਗਰ ਵੀ ਚੱਲ ਰਿਹਾ ਏ ਤੇ ਤੁਸੀਂ ਪੂਜਾ ਵੀ ਹੁਣ ਤੁਸੀਂ ਅਹ, ਕਰੀ ਹੈ, ਠੀਕ ਹੈ, ਉਹ ਵੀ ਤੁਸੀਂ ਵਿੱਚ ਲੈ ਕੇ ਆਏ ਆ ਸਾਰਾ ਕੁਝ। ਦੇਖੋ ਤੁਸੀਂ ਦੇਖ ਹੀ ਰਹੇ ਹੋ ਇਕੱਠ ਦਾ, ਤੁਸੀਂ ਦੇਖ ਹੀ ਰਹੇ ਹੋ, ਪ੍ਰੋਗਰਾਮ ਕਰਦੇ ਆ, ਬਹੁਤ ਚੰਗੀ ਗੱਲ ਹੈ ਵੀ ਸਾਰੇ ਕੇ ਸਾਰੇ ਬੰਦੇ ਸਾਥ ਦਿੰਦੇ ਆ। ਰਾਤ ਨੂੰ ਬਾਰਾਂ, ਇੱਕ, ਦੋ ਵਜੇ, ਦੋ ਵੀ ਵੱਜ ਜਾਂਦੇ ਆ ਪ੍ਰੋਗਰਾਮ ਚੱਲਦੇ ਚੱਲਦੇ, ਬਹੁਤ ਚੰਗੀ ਗੱਲ ਹੈ ਜੀ, ਉਪਰਾਲਾ ਤਾਂ ਬਹੁਤ ਚੰਗਾ ਹੈ।
ਕਿੰਨੀ ਹੈ ਕਿੰਨੀ ਨਹੀਂ ਹੈ ਜੀ। ਸਾਨੂੰ ਪਤਾ ਸਾਡੇ ਕੋਲ ਇੱਕ ਤਾਂ ਐਦਾਂ ਹੁੰਦਾ ਕਿ ਹਰ ਮਹੀਨੇ ਜਾਣਾ ਤਾਂ ਜਾਣਾ ਹੀ ਹੈ, ਕਿਸ ਤਰ੍ਹਾਂ ਜਾਣਾ ਉਹ ਆਪ ਬੁਲਾਉਂਦਾ ਏ। ਹਜ਼ਾਰ ਗਿਆਰਾਂ ਸੌ ਕਿਲੋਮੀਟਰ ਹੈ, ਹਰ ਮਹੀਨੇ ਸਾਨੂੰ ਆਪ ਬੁਲਾਉਂਦੇ ਭਾਈ। ਇੰਨਾ ਆਨੰਦ ਹੈ, ਇੰਨਾ ਆਨੰਦ ਹੈ ਕਿ ਇਹੋ ਜਿਹੀ ਲਗਨ ਲੱਗੀ ਹੈ ਢਾਈ ਸਾਲ ਤੇ, ਹਰ ਮਹੀਨੇ ਬਾਬਾ ਇਹੋ ਜਿਹਾ ਆਪਣੇ ਆਪੇ ਬਾਂਹ ਪਕੜੀ ਵੀ ਹਰ ਮਹੀਨੇ ਕੀਰਤਨ ਹੋ ਰਿਹਾ ਜੀ।
ਚੜ੍ਹਦੀ ਕਲਾ ਏ।
ਐਦਾਂ ਹੀ ਹਰ ਮਹੀਨੇ, ਸਾਨੂੰ ਨਹੀਂ ਪਤਾ ਉਹਨੇ ਕਿਆ ਦਿਆ ਕਿਆ ਨਹੀਂ ਦਿਆ, ਪਰ ਜਿਹੜੀ ਬੱਲੇ ਬੱਲੇ ਹੈ ਨਾ ਪੂਰੀ ਪਿੰਡ ਤੇ ਹੋਈ ਪਈ ਹੈ। ਬਾਬਾ ਜੀ ਦੀ ਇੰਨੀ ਕਿਰਪਾ ਹੋਈ ਵੀ।
ਜੈ ਜੈਕਾਰ ਹੈ।
ਜੈ ਸ਼੍ਰੀ ਸ਼ਾਮ ਜੀ, ਜੈ ਬਾਬਾ ਸ਼ਾਮ ਜੀ, ਬੋਲੀ ਹਾਰੇ ਕੇ ਸਹਾਰੇ ਕੀ ਜੈ।
ਜੈ।
इस रज की महिमा इतनी भारी है, शब्दों में बयान नहीं की जा सकती। बस इतना समझ लेना, तुझे सबसे बचा लेगी चरण रज राधा रानी की। तुझे सबसे बचा लेगी चरण रज राधा रानी की। वो तेरी बिगड़ी बना देगी चरण रज राधा रानी की। तेरी बिगड़ी बना देगी चरण रज राधा रानी की। बोलिए श्री बांके बिहारी लाल की जय हो। तू बस एक बार श्रद्धा से लगा कर देख मस्तक पर, बस बार श्रद्धा से लगा कर देख मस्तक पर, बस एक बार श्रद्धा से लगा कर देख मस्तक पर, सोई किस्मत जगा देगी चरण रज राधा रानी की। सोई किस्मत जगा देगी चरण रज राधा रानी की। ओ तेरी बिगड़ी बना देगी चरण रज राधा रानी की। तेरी बिगड़ी बना देगी चरण रज राधा रानी। इसलिए एक बार सभी गाइए श्री राधा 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 राधा। श्री राधा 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 प्यारे श्री राधा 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 श्री राधा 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 श्री राधा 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 श्री राधा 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 श्री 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 राधा। बोलो श्री बांके बिहारी लाल की, खाटू नरेश की, लख दातार की।